ਅਰਸ਼ ਗਰਾਊਂਡ 'ਚ ਹੀ ਰਹੋ ਵੀਰੇ, ਅਰਸ਼ ਬਾਈ ਗਰਾਊਂਡ 'ਚ ਹੀ ਆ ਯਾਰ, ਪਲੀਜ਼। ਕੋਟ ਸੁਖੀਆ ਆਓ ਗਰਾਊਂਡ ਵਿੱਚ, ਧੰਮੂ ਜਲਦੀ ਨਾਲ ਭੱਜ ਕੇ ਵੀਰੇ।
ਬੂਟੇ ਬਾਈ ਇੱਕ ਮਿੰਟ। ਜਿਹੜੇ ਬੈਸਟ ਜਾਫੀ ਰਹੇ ਹੈ ਟੀਮ ਦੀ ਸਹਿਮਤੀ ਦੇ ਨਾਲ ਰਸ਼ਪਾਲ ਤੇ ਲਵੀ, ਬੈਸਟ ਰੇਡਰ ਜਿਹੜੇ ਰਹੇ ਆ ਅਰਸ਼ ਤੇ ਸਿਮਰਾ, ਟੀਮ ਦੀ ਸਹਿਮਤੀ ਨਾਲ। ਬੇਨਤੀ ਹੈ ਲੋਹਗੜ੍ਹ।
ਹਾਂ, ਦੋਵੇਂ ਟੀਮਾਂ ਫਸਟ ਸੈਕਿੰਡ ਪ੍ਰਾਈਜ਼ ਲੈ ਲਓ ਜੀ ਆ ਕੇ, ਦੋਵੇਂ ਟੀਮਾਂ ਫਸਟ ਸੈਕਿੰਡ ਪ੍ਰਾਈਜ਼ ਲੈ ਲਈਏ ਕਿਰਪਾ ਕਰਕੇ। ਦੂਜਾ ਪ੍ਰਾਈਜ਼ ਕਬੱਡੀ ਪਝੱਤਰ ਕਿਲੋ ਦਾ ਸਰਦਾਰ ਸਾਡੇ ਓਪਨ ਦਾ ਪਹਿਲਾ ਪ੍ਰਾਈਜ਼ ਸਤਿਕਾਰਯੋਗ ਨੇ ਸਾਡੇ, ਮੈਂ ਉਹਨਾਂ ਵੀਰਾਂ ਦਾ ਜ਼ਿਕਰ ਕਰਾਂਗਾ। ਦੂਜਾ ਪ੍ਰਾਈਜ਼ ਪਝੱਤਰ ਹਜ਼ਾਰ ਸਰਦਾਰ ਭਾਗ ਸਿੰਘ ਜੀ ਸਿੱਧੂ ਸਾਹਿਬ ਅਮਰੀਕਾ ਤੋਂ।
ਬੁੱਟਾ ਜੀ ਇੱਕ ਮਿੰਟ ਦਿਓ ਵੀਰੇ। ਅਰਸ਼ ਤੇ ਰਸ਼ਪਾਲ ਕਹਿੰਦੇ ਵੀ ਅਸੀਂ ਗਰਾਊਂਡ 'ਚ ਹੀ ਖੜੇ, ਕੋਟ ਸੁਖੀਆ ਦੀ ਟੀਮ ਗਰਾਊਂਡ 'ਚ ਆ ਜਾਵੇ, ਬੇਨਤੀ ਹੈ।
ਉਧਰ ਸਾਡੇ ਵੀਰ ਨੇ ਇਕਬਾਲ ਚਾਹਲ ਜੀ ਕੈਨੇਡਾ, ਅੰਗਰੇਜ਼ ਕੰਗ ਕੈਨੇਡਾ ਤੇ ਦਿਲਬਾਗ ਚਾਹਲ ਜੀ, ਪਰਮਿੰਦਰ ਚਾਹਲ, ਰੂਬਲ ਕੰਗ ਕੈਨੇਡਾ ਤੇ ਕੁਲਵੰਤ ਚਾਹਲ ਜੀ, ਤੇਜਿੰਦਰ ਆਸਟ੍ਰੇਲੀਆ, ਸੁਖਦੀਪ ਚਾਹਲ ਕੈਨੇਡਾ, ਗੁਰਵਿੰਦਰ ਚਾਹਲ ਇਟਲੀ ਦੇ ਨਾਲ ਰੂਬਲ ਚਾਹਲ, ਉਹਨਾਂ ਵੱਲੋਂ ਇੱਕ ਲੱਖ ਰੁਪਈਆ ਤੇ ਜਸਕਰਨ ਸਾਡਾ ਵੀਰ ਹੈ ਢਿੱਲੋਂ ਸਾਹਿਬ ਆਸਟ੍ਰੇਲੀਆ ਤੋਂ, ਜਿਹਨੇ ਇਕਤਾਲੀ ਇਕਤਾਲੀ ਹਜ਼ਾਰ ਬੈਸਟਾਂ ਨੂੰ ਦੇਣਾ। ਤੇ ਦੂਜਾ ਪ੍ਰਾਈਜ਼ ਭਾਗ ਸਿੰਘ ਜੀ ਸਿੱਧੂ ਅਮਰੀਕਾ, ਬੌਬੀ ਸਿੱਧੂ ਸਾਡੇ ਵੀਰ ਵੱਡੇ ਪੱਧਰ ਤੇ ਵੱਡੇ ਮਾਨ ਸਨਮਾਨ ਉਹਨਾਂ ਨੂੰ ਦਿੱਤੇ ਜਾਣਗੇ। ਔਰ ਬੈਸਟ ਓਪਨ ਨਰੋਲ ਪਿੰਡ ਦੇ ਬੈਸਟ ਰੇਡਰ ਜਾਫੀ ਨੂੰ ਐਲਈਡੀਆਂ ਬੱਲਾ ਸੰਧੂ ਤੇ ਹਨੀ ਗਰੋਵਰ ਉਹਨਾਂ ਵੱਲੋਂ ਦਿੱਤਾ ਜਾਵੇਗਾ। ਪਹਿਲਾ ਦੂਜਾ ਪ੍ਰਾਈਜ਼ ਕਬੱਡੀ ਓਪਨ ਦਾ ਸਮਨ ਚਾਹਲ ਕੈਨੇਡਾ ਤੇ ਸਾਡਾ ਵੀਰ ਕਮਰ ਕੈਨੇਡਾ, ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਉਹਨਾਂ ਵੱਲੋਂ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਵੀਰੇ ਬੇਨਤੀ ਹੈ ਕੋਟ ਸੁਖੇ ਦੀ ਟੀਮ ਨੂੰ ਵੀ, ਰਸ਼ਪਾਲ ਵੀ ਇੱਥੇ ਹੀ ਖੜਾ, ਉਹ ਕਹਿੰਦੇ ਮੈਂ ਗਰਾਊਂਡ 'ਚ ਹੀ ਹੈ, ਅਰਸ਼ ਲੋਹਗੜ੍ਹ ਵੀ ਗਰਾਊਂਡ 'ਚ ਹੀ ਹੈ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਕੋਟ ਸੁਖੀਆ ਤੇ ਲੋਹਗੜ੍ਹ ਦੋਨੇ ਟੀਮਾਂ ਨੂੰ ਬੇਨਤੀ ਹੈ ਜਲਦੀ ਨਾਲ ਆ ਜਾਣਗੀਆਂ।
ਦੋਵੇਂ ਟੀਮਾਂ ਸਤਿਕਾਰ ਸਹਿਤ ਗਰਾਊਂਡ ਦੇ ਵਿੱਚ ਆ ਜਾਣ। ਕਬੱਡੀ ਆਸਟ੍ਰੇਲੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਅੱਜ ਦਾ ਮੇਲਾ ਲਾਈਵ ਕਰ ਰਿਹਾ ਹੈ। ਤੇ ਸੋਲਾਂ ਮਾਰਚ ਅਹਿਮਦਗੜ੍ਹ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ ਤੇ ਨਾਲ ਸੋਲਾਂ ਮਾਰਚ ਨੂੰ ਕਹਿੰਦੇ ਵਲਟੋਹੇ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ, ਜਿੱਥੇ ਸੁੱਖੇ ਸ਼ੂਸ਼ਕ ਦਾ ਸਾਡੇ ਵੱਡੇ ਭਰਾ ਦਾ ਸਕਾਰਪੀਓ ਗੱਡੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ ਪਾਲੀ ਦੇ ਵੀਰ ਦਾ। ਪਾਲੀ ਵੀ ਸਾਡਾ ਕਹਿੰਦੇ ਸਪੇਨ ਦੇ ਵਿੱਚ ਰਹਿੰਦਾ ਹੈ ਤੇ ਨਾਲ ਕੁਲਵਿੰਦਰ ਗਿਆਨੀ ਬਾਰਸਲੋਨਾ ਦੇ ਵਿੱਚ ਰਹਿੰਦਾ ਹੈ। ਬਾਈ ਟੀਮਾਂ ਗਰਾਊਂਡ ਦੇ ਵਿੱਚ ਆਓ ਜਲਦੀ ਨਾਲ ਟੀਮਾਂ।
ਬੇਨਤੀ ਹੈ ਕੋਟ ਸੁਖੀਏ ਦੀ ਟੀਮ ਨੂੰ ਜਲਦੀ ਨਾਲ ਖੇਡ ਗਰਾਊਂਡ 'ਚ ਆ ਜਾਵੇ, ਲੋਹਗੜ੍ਹ ਦੀ ਟੀਮ ਨੂੰ ਵੀ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਬਾਰ-ਬਾਰ ਬਾਜੇ ਦਿੰਦੇ ਸੀ ਚੰਗੇ ਨਹੀਂ ਲੱਗਦੇ, ਪਲੀਜ਼ ਬੇਨਤੀ ਹੈ ਦੋਨੇ ਟੀਮਾਂ ਆ ਜਾਣਗੀਆਂ। ਕੱਲ ਨੂੰ ਬਾਂਦਰ ਰੋਡ ਦੇ ਵਿੱਚ ਗੱਲਾਂ ਹੋਣਗੀਆਂ ਮੇਰੇ ਵੀਰੋ। ਔਰ ਛੱਬੀ ਤਰੀਕ ਅਹਿਮਦਪੁਰੇ ਦੇ ਵਿੱਚ ਨਰੋਲ ਬੌਰਗ ਸਿੱਖਾਂ ਦਾ ਮੇਲਾ ਖੇਡਿਆ ਜਾਵੇਗਾ।
ਅਠਾਈ ਤਰੀਕ ਨੂੰ ਸੇਖਾ ਕਲਾਂ ਦੇ ਵਿੱਚ ਰੌਣਕਾਂ ਲਾਵਾਂਗੇ। ਇੱਕ ਤੇ ਦੋ ਜਿਹੜੀ ਮਾਰਚ ਹੈ ਉਹ ਕੋਕਰੀ ਬੁੱਟਰ ਦੇ ਕਬੱਡੀ ਟੂਰਨਾਮੈਂਟ ਦੀ ਹੋਵੇਗੀ। ਚਾਰ ਤਰੀਕ ਨੂੰ ਬੁੱਟਰ ਦੇ ਵਿੱਚ ਰੌਣਕਾਂ ਲਾਵਾਂਗੇ। ਛੇ ਤੇ ਸੱਤ ਤਰੀਕ ਹੈ ਜਿਹੜੀ ਰੌਕੇ ਦੇ ਮੇਲੇ ਦੀ ਹੈ। ਨੌ ਤਰੀਕ ਬਿਲਾਸਪੁਰ ਦੇ ਖੇਡ ਮੇਲੇ ਦੀ ਹੈ। ਦਸ ਤਰੀਕ ਨੂੰ ਮੁੱਲਾਪੁਰ ਦੇ ਵਿੱਚ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਗਿਆਰਾਂ ਤੇ ਬਾਰਾਂ ਜਿਹੜੀ ਮਾਰਚ ਹੈ ਉਹ ਧੱਲੇ ਕੇ ਦੇ ਕਬੱਡੀ ਕੱਪ ਦੀ ਹੋਵੇਗੀ, ਨੋਟ ਕਰ ਲੈਣਗੇ ਪਲੇਅਰ।
ਕੋਟ ਸੂਏ ਦੀ ਟੀਮ ਦੇ ਪਲੇਅਰ ਆਉਣ, ਕੋਟ ਤੰਮੂ ਆ ਗਏ ਸਾਰੇ। Thank you ਭਰਾ, ਧੰਨਵਾਦ ਤੁਹਾਡਾ। ਰਹਿੰਦੇ ਪਲੇਅਰ ਵੀ ਦਾਰਾਪੁਰੀਆ ਹੈਰੀ ਕਿਹੜੀ ਸਾਈਡ ਰਹਿ ਗਿਆ? ਹੈਪੀ ਕੰਡਿਆਲ ਸਾਡਾ ਵੀਰ। ਆਹ ਮੈਚ ਬੜਾ ਚੋਟੀ ਦਾ ਹੋਣਾ ਹੈ। ਪਹਿਲਾ ਪ੍ਰਾਈਜ਼ ਲੱਖ ਰੁਪਈਆ, ਦੂਜਾ ਪਝੱਤਰ, ਬੈਸਟਾਂ ਨੂੰ ਇਕਤਾਲੀ ਇਕਤਾਲੀ ਹਜ਼ਾਰ ਜਸਕਰਨ ਢਿੱਲੋਂ ਆਸਟ੍ਰੇਲੀਆ ਸਾਡਾ ਭਰਾ, ਤੇ ਦੂਜੇ ਪ੍ਰਾਈਜ਼ ਲਈ ਕਹਿੰਦੇ ਸਾਡੇ ਭਾਗ ਸਿੰਘ ਜੀ ਸਿੱਧੂ ਅਮਰੀਕਾ ਤੋਂ, ਬੌਬੀ ਸਿੱਧੂ, ਇਹ ਵੱਡੇ ਮਾਨ ਸਨਮਾਨ ਨੇ ਜਿਹੜੇ ਉਹ ਦਿੱਤੇ ਜਾਣਗੇ। ਉਧਰ ਚਾਹਲ ਗਰੁੱਪ ਕੈਨੇਡਾ ਵਾਲੇ ਸਾਡੇ ਵੀਰ, ਉਹਨਾਂ ਵੱਲੋਂ ਲੱਖ ਰੁਪਈਆ ਪਹਿਲਾ ਪ੍ਰਾਈਜ਼ ਜਿਹੜਾ ਦਿੱਤਾ ਜਾਵੇਗਾ। ਰਹਿੰਦੇ ਜਿਹੜੇ ਮੱਲ ਨੇ ਮੈਦਾਨ ਦੇ ਵਿੱਚ ਆਉਣ ਜਲਦੀ ਦੇ ਨਾਲ,
ਜਲਦੀ ਨਾਲ ਆ ਜਾਣਗੇ। ਲੈ ਵੀ ਬੂਟਾ ਜੀ, ਰਿਸ਼ਮ ਬਾਈ ਕਹਿੰਦਾ ਮੈਚ ਬੜੇ ਭਿੜ ਗਏ ਐ। ਪੰਦਰਾਂ ਸੋਲਾਂ ਤਰੀਕ ਦਾਦਾਹੋਰ ਦੇ ਕਬੱਡੀ ਟੂਰਨਾਮੈਂਟ ਦੀ ਹੈ। ਸਤਾਰਾਂ ਤੇ ਅਠਾਰਾਂ ਤਰੀਕ ਰਾਬੇ ਦੀ ਤੇ ਅਠਾਰਾਂ ਨੂੰ ਹੀ ਮਾਰੂ ਕੇ ਸਿੱਧੂ ਮੈਚ ਹੋਣਗੇ। ਉੱਨੀ ਤੇ ਵੀਹ ਤਰੀਕ ਜਲਾਲ ਦੇ ਖੇਡ ਮੇਲੇ ਦੀ ਹੈ।
ਤੇ ਬਾਈ ਤਰੀਕ ਜਿਹੜੀ ਆ ਜੋਤਾ ਸਭਰਾ ਦੀ ਯਾਦ ਦੇ ਵਿੱਚ ਸਭਰਾਵਾਂ ਦੇ ਵਿੱਚ ਕੱਪ ਖੇਡਿਆ ਜਾਣਾ ਹੈ, ਉੱਥੇ ਵੀ ਵੱਡੀਆਂ ਗੱਲਾਂ ਹੋਣੀਆਂ। ਇੱਕੀ ਤਰੀਕ ਨੂੰ ਪੱਟੀ ਵਾਲਾ ਬਟਾਲੇ ਦੇ ਲਾਗੇ ਕਰਕੇ ਰਿੰਕੂ ਪਟਵਾਰੀ ਜੀ ਸੱਦੇ ਦੇ ਰਹੇ ਨੇ। ਤੇ ਇੱਕੀ ਤੇਈ ਮਾਰਚ ਨੂੰ ਫਿਰ ਮਾਛੀ ਬੁਗਰੇ ਦਾ ਕੱਪ ਖੇਡਿਆ ਜਾਣਾ ਹੈ। ਚੌਵੀ ਨੂੰ ਚੂੜਚੱਕ, ਪੱਚੀ ਨੂੰ ਬਰਨਾਲਾ।
ਬੁੱਟਾ ਜੀ ਇੱਕ ਇੱਕ ਮਿੰਟ ਦਾ ਆਪਾਂ ਨੂੰ ਫਲੈਕਸੀਆਂ ਨੂੰ ਦੇ ਦਈਏ। ਬਹੁਤ ਬਹੁਤ ਧੰਨਵਾਦ ਹੈ।
ਅੱਠ ਮਾਰਚ ਮਿੱਠੂ ਸਾਡਾ ਬਰਾੜ ਸਰਪੰਚ ਕੈਨੇਡਾ ਤੋਂ, ਚੰਦ ਨਵੇਂ ਦੀ ਧਰਤੀ ਤੇ ਵੀ ਵੱਡਾ ਮੇਲਾ ਖੇਡਿਆ ਜਾਣਾ ਹੈ। ਬਰਾੜਾ ਆਓ ਭੱਜ ਕੇ ਭਰਾ ਬਣ ਕੇ ਸਾਰੇ ਵੀਰ। ਬਿੱਲਾ ਗਾਲਬ ਕਹਿੰਦਾ ਗਾਲਬ ਖੁਰਦ ਦੇ ਵਿੱਚ ਵੀ ਕਹਿੰਦੇ ਅੱਠ ਮਾਰਚ ਨੂੰ ਹੀ ਮੈਚ ਹੋਣੇ ਆ। ਇਕਾਹਠ ਤੇ ਇਕਤਾਲੀ ਪ੍ਰਾਈਜ਼ ਤੇ ਦੋ ਖਿਡਾਰੀ ਬਾਹਰੋਂ ਖੇਡਣਗੇ।
ਬਿੱਲਾ ਜੀ ਬਹੁਤ ਬਹੁਤ ਧੰਨਵਾਦ ਆ ਬੂਟਾ ਜੀ, ਇੱਕ ਇੱਕ ਮਿੰਟ ਦੇ ਦਿਓ। ਜਿਹੜੇ ਵੀਰਾਂ ਨੇ ਇੱਕ ਲੱਖ ਰੁਪਏ ਸਪਾਂਸਰ ਕੀਤਾ ਹੈ, ਇਕਬਾਲ ਚਾਲ ਕੈਨੇਡਾ ਤੇ ਅੰਗਰੇਜ਼ ਕੰਗ ਕੈਨੇਡਾ, ਦਿਲਬਾਗ ਚਾਲ ਕੈਨੇਡਾ, ਨਾਲ ਪਰਮਿੰਦਰ ਚਾਲ, ਰੂਬਲ ਕੰਗ ਕੈਨੇਡਾ, ਕੁਲਵੰਤ ਸਿੰਘ ਜੀ ਚਾਲ, ਤੇਜਿੰਦਰ ਚਾਲ ਆਸਟ੍ਰੇਲੀਆ, ਸੁਖਦੀਪ ਸਿੰਘ ਜੀ ਚਾਲ ਕੈਨੇਡਾ, ਗੁਰਵਿੰਦਰ ਚਾਲ ਤੇ ਨਾਲ ਰੂਬਲ ਚਾਲ, ਸਾਰੇ ਵੀਰਾਂ ਵੱਲੋਂ ਇੱਕ ਲੱਖ ਰੁਪਏ ਸਪਾਂਸਰ ਹੋਇਆ ਹੈ। ਲੈ ਵੀ ਸੋਨੀ ਬਾਈ, ਜਿਹੜਾ ਸੈਕਿੰਡ ਪ੍ਰਾਈਜ਼ ਪਝੱਤਰ ਹਜ਼ਾਰ ਰੁਪਇਆ ਸਰਦਾਰ ਭਾਗ ਸਿੰਘ ਜੀ ਸਿੱਧੂ ਯੂ ਐਸ ਏ ਦੀ ਯਾਦ ਦੇ ਵਿੱਚ ਬੌਬੀ ਸਿੱਧੂ ਵੱਲੋਂ ਜਿਹੜਾ ਪਝੱਤਰ ਹਜ਼ਾਰ ਰੁਪਏ ਸਪਾਂਸਰ ਹੋਇਆ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਰਾਜਵੀਰ ਸਿੰਘ ਜੀ ਸਿੱਧੂ ਉਹਨਾਂ ਵੱਲੋਂ ਇੱਕ ਲੱਖ ਰੁਪਈਆ ਸਪਾਂਸਰ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਇਧਰ ਡਾਕਟਰ ਸਰਤਾਜ ਹਰੀ, ਇਹਨਾਂ ਵੱਲੋਂ ਇਕੱਤੀ ਹਜ਼ਾਰ ਰੁਪਈਆ ਇਸ ਖੇਡ ਮੇਲੇ ਲਈ ਸਪਾਂਸਰ ਹੋਇਆ। ਬੇਨਤੀ ਹੈ ਟੀਮਾਂ ਜਲਦੀ ਨਾਲ ਗਰਾਊਂਡ 'ਚ ਆ ਜਾਣਗੀਆਂ ਜਿੱਥੇ ਆਵਾਜ਼ ਸੁਣ ਰਹੀ ਹੈ।
ਲੋਹਗੜ੍ਹ ਦੀ ਟੀਮ ਦੇ ਰਹਿੰਦੇ ਪਲੇਅਰ ਆਓ, ਦਾਰਾਪੁਰੀਆ ਹੈਰੀ ਤੇ ਹੈਪੀ ਕੰਡਿਆਲ ਸਾਡਾ ਭਰਾ ਰੇਸ਼ਮਾ, ਆਓ ਵੀਰ ਬਣ ਕੇ ਗਰਾਊਂਡ ਤੇ ਜਲਦੀ ਦੇ ਨਾਲ। ਨੌ ਮਾਰਚ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ। ਸਵਰਗੀ ਸਰਦਾਰ ਮੱਖਣ ਸਿੰਘ ਜੀ ਸਮਰਾ ਲੋਹਗੜ੍ਹ, ਉਹਨਾਂ ਦੀ ਯਾਦ ਵਿੱਚ ਕਹਿੰਦੇ ਨੌ ਮਾਰਚ ਨੂੰ ਬਹੁਤ ਵੱਡਾ ਕਬੱਡੀ ਕੱਪ ਲੋਹਗੜ੍ਹ ਦੀ ਧਰਤੀ ਤੇ ਹੋਵੇਗਾ। ਸਰਦਾਰ ਸੁਖਵੰਦਰ ਸਿੰਘ ਜੀ ਸਮਰਾ ਉੱਘੇ ਸਮਾਜ ਸੇਵੀ ਔਰ ਸਮੁੱਚਾ ਨਗਰ, ਨਾਲ ਸਾਡਾ ਵੀਰ ਹੈ ਕਿਸਮਤ ਬਰਾੜ ਦੇ ਸਾਰੇ ਸਾਥੀ। ਔਰ ਪਹਿਲਾ ਪ੍ਰਾਈਜ਼ ਡੇਢ ਲੱਖ ਤੇ ਦੂਜਾ ਪ੍ਰਾਈਜ਼ ਲੱਖ। ਦੋ ਖਿਡਾਰੀ ਬਾਹਰੋਂ ਖੇਡਣਗੇ ਤੇ ਪਹਿਲੀਆਂ ਸੀਮਤ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਤੇ ਅੱਠ ਤਰੀਕ ਨੂੰ ਉਹਨਾਂ ਟੀਮਾਂ ਦੀਆਂ ਟਾਈਆਂ ਪਾ ਦਿੱਤੀਆਂ ਜਾਣਗੀਆਂ।
ਬਹੁਤ ਬਹੁਤ ਧੰਨਵਾਦ। ਉਧਰ ਡਾਕਟਰ ਰਾਜਵੰਤ ਸਿੰਘ ਜੀ ਹੇਰ, ਉਹ ਸਾਡੇ ਵੀਰ ਐਲਾਨ ਕਰ ਰਹੇ ਆ ਵੀ ਦਸ ਹਜ਼ਾਰ ਰੁਪਇਆ ਜਿਹੜਾ ਹੈ ਉਹ DHARAMKOT ਦੀ ਟੀਮ ਨੂੰ ਦੇ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਖਿਡਾਰੀਆਂ ਦਾ ਸਨਮਾਨ ਕੀਤਾ।
ਰੇਸ਼ਮ ਆਈਏ ਗਰਾਊਂਡ ਦੇ ਵਿੱਚ, ਰੇਸ਼ਮ ਸਲੀਨਾ, ਦਾਰਾਪੁਰੀਆ ਹੈਰੀ ਤੇ ਹੈਪੀ ਕੰਡਿਆਲ, ਉਹ ਪਲੇਅਰ ਨਹੀਂ ਆਏ ਹਲੇ ਤੱਕ ਗਰਾਊਂਡ ਦੇ ਵਿੱਚ। ਤਮੂ ਤੇਰੇ ਨਾਲ ਕੌਣ ਕੌਣ ਖੇਡਦਾ? ਆ ਗਏ ਸਾਰੇ।
ਬੂਟਾ ਜੀ ਇਧਰ ਸਾਡੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ, ਜਿਹੜੇ ਸਾਡੇ ਖੇਡ ਕਬੱਡੀ ਨੂੰ ਵੀ ਬੜਾ ਪਿਆਰ ਕਰਦੇ ਆ, ਰਾਜਵੀਰ ਸਿੰਘ ਜੀ ਸੰਧੂ, ਉਹਨਾਂ ਵੱਲੋਂ ਅੱਜ ਦੇ ਕਬੱਡੀ ਟੂਰਨਾਮੈਂਟ ਤੇ ਇੱਕ ਲੱਖ ਰੁਪਈਆ ਸਪਾਂਸਰ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸਪੋਰਟਸ ਕਲੱਬ ਵੱਲੋਂ ਤੇ ਸਾਡੇ ਖੇਡ ਕਬੱਡੀ ਜਗਤ ਵੱਲੋਂ ਅਸੀਂ ਰਾਜਵੀਰ ਸਿੰਘ ਜੀ ਸੰਧੂ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇੱਕ ਲੱਖ ਰੁਪਈਆ ਸਪਾਂਸਰ ਕੀਤਾ। ਉਧਰ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ ਡਾਕਟਰ ਸਰਤਾਜ ਸਿੰਘ ਜੀ ਮਾਲਸੀਆਂ ਵਾਲੇ ਤੇ ਨਾਲ ਸਾਹਿਬ ਜੀ ਉਹਨਾਂ ਦੇ ਪੁੱਤਰ ਨੇ, ਜਿਨ੍ਹਾਂ ਨੇ ਐਲਾਨ ਕੀਤਾ ਵੀ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਗਾਲਬ ਦੇ ਬਿੱਲੇ ਦਾ ਅਗਲੇ ਸਾਲ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਸਰਤਾਜ ਜੀ, ਸਾਡੇ ਡਾਕਟਰ ਸਾਹਿਬ ਤੇ ਉਹਨਾਂ ਦੇ ਪੁੱਤਰ ਨੇ ਐਲਾਨ ਕੀਤਾ ਹੈ ਇਕਵੰਜਾ ਹਜ਼ਾਰ ਰੁਪਇਆ ਗਾਲਬ ਦੇ ਬਿੱਲੇ ਨੂੰ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਵੇਗਾ। ਰਹਿੰਦੇ ਪਲੇਅਰ ਆ ਜਾਣਗੇ ਜਲਦੀ ਨਾ ਵੀਰੇ,
ਰਹਿੰਦੇ ਪਲੇਅਰ ਆਓ ਯਾਰ, ਆ ਵੀ ਤੁਹਾਡੇ ਨਾਲ ਦੇ ਹੀ ਐ। ਕਿਉਂ ਬੰਬ ਆ ਯਾਰ ਧੰਮੂ ਹੋਰੀ ਆ ਗਏ ਆ, ਰਿਸ਼ਪਾਲ ਹੋਰੀ ਆ ਗਏ ਆ, ਤੇ ਬਾਕੀ ਕਿੱਧਰ ਰਹਿ ਗਏ ਯਾਰ?
ਵੀਰੇ ਰਹਿੰਦੇ ਪਲੇਅਰ ਆ ਜਾਣ, ਬੇਨਤੀ ਹੈ।
ਉਧਰ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਮੰਦਰ ਕੋਟਕੋਟ ਤੇ ਨਾਲ ਸਾਡਾ ਭਰਾ ਛਿੰਦਾ ਬਾਈ ਸਾਡੇ ਮਾਰਕੀਟ ਕਮੇਟੀ 'ਚ ਵੱਡੀ ਜੌਬ ਵੀ ਕਰਦੇ ਆ ਤੇ ਚੋਟੀ ਦਾ ਮੱਲ ਮੰਦਰ ਕੋਟਕੋਟੀਆ ਸਾਡਾ ਭਰਾ ਜਿਹਨੇ ਸਿਰੇ ਦੀ ਖੇਡ ਖੇਡੀ ਹੈ। ਔਰ ਕਹਿੰਦੇ ਅੱਜ ਇਹਦੇ DHARAMKOT ਦੇ ਵਿੱਚ ਵੱਡੀਆਂ ਡਿਊਟੀਆਂ ਨੇ। ਵੱਡੇ ਭਰਾ ਦਾ ਗਹਿ ਗੱਡਵਾਂ ਧੰਨਵਾਦ। ਮੰਦਰ ਸਾਡਾ ਵੀਰ ਪ੍ਰਸਿੱਧ ਕਬੱਡੀ ਖਿਡਾਰੀ ਕੋਟ ਕਰੋੜ, ਉਹਦਾ ਧੰਨਵਾਦ ਨਾਲ ਸਾਡੇ ਛਿੰਦੇ ਭਰਾ ਦਾ। ਮੇਰੀ ਬੇਨਤੀ ਆ, ਰਹਿੰਦੇ ਪਲੇਅਰ ਆਓ ਯਾਰ ਜਲਦੀ ਨਾਲ। ਆਹ ਟਾਈਮ ਜੇ ਆ ਕੇ ਯਾਰ ਜਦੋਂ ਹਾੜੇ ਜੇ ਕਢਾਉਂਦੇ ਆ ਨਾ ਰੇਸ਼ਮਾ, ਜਮਾ ਨਹੀਂ ਚੰਗੇ ਲੱਗਦੇ।
ਪਲੀਜ਼ ਬੇਨਤੀ ਹੈ, ਰਹਿੰਦੇ ਪਲੇਅਰ ਆ ਜਾਣ, ਸਮਾਂ ਬਹੁਤ ਹੋ ਗਿਆ ਹੈ। ਰਹਿੰਦੇ ਪਲੇਅਰ ਜਲਦੀ ਨਾ ਆ ਜਾਣ, ਮੇਲਾ ਬਾਬੇ ਦਾ ਹੈ। ਪਲੀਜ਼ ਬੇਨਤੀ ਆ, ਦੋਨੇ ਟੀਮਾਂ ਦੇ ਪਲੇਅਰ ਜਿਹੜੇ ਰਹਿ ਗਏ ਆ ਉਹ ਕਿਰਪਾ ਕਰਕੇ ਆ ਜਾਣਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਜਲਦੀ ਨਾ ਆ ਜਾਣ।
ਆਜੋ ਆਜੋ ਭਰਾ ਬਣ ਕੇ ਭੱਜ ਕੇ ਰਹਿੰਦੇ ਪਲੇਅਰ ਦਾਰਾਪੁਰੀਆ ਹੈਰੀ ਤੇ ਹੈਪੀ ਕੰਡਿਆਰ ਰਹਿ ਗਏ। ਭਰਾ ਬਣ ਕੇ ਦੋ ਪਲੇਅਰ ਨੂੰ ਬੇਨਤੀ ਵੀ ਅੱਜ ਆ ਗਏ ਹੋ, ਬਹੁਤ ਧੰਨਵਾਦ। ਆਓ ਇਧਰਲੇ ਬੰਨੇ ਮੱਲੀਏ ਪਾਸਾ। ਘੈਂਟ ਬਾਈ ਕਿੰਨੇ ਕਿੰਨੇ ਨੰਬਰ ਦੇਣੇ ਆ ਜਰੂਰ ਦੱਸਿਓ। ਇਹ ਫਾਈਨਲ ਮੈਚ ਆ, ਇਹਦਾ ਆਪਾਂ ਨਜ਼ਾਰਾ ਲੈ ਲਈਏ। ਫਾਈਨਲ ਮੈਚ ਹੈ, ਦੱਸ ਕੇ ਜਾਇਓ ਯਾਰ, ਐਨ ਸਿਰੇ ਦਾ ਮੈਚ ਲੱਗਣਾ। ਤਮੋ ਪਤਾ ਲੱਗੇ ਵੀ ਲੱਖ ਪਝੱਤਰ ਪ੍ਰਾਈਜ਼ ਹੈ ਤੇ ਜਸਕਰਨ ਢਿੱਲੋਂ ਨੇ ਇਕਤਾਲੀ ਇਕਤਾਲੀ ਹਜ਼ਾਰ ਬੈਸਟਾਂ ਨੂੰ ਦੇਣਾ। ਸਾਢੇ ਸਤਾਰਾਂ ਤੇ ਅਠਾਰਾਂ ਨੰਬਰ ਹੋਣਗੇ ਜੀ ਇਸ ਮੈਚ ਦੇ। ਸਾਢੇ ਸਤਾਰਾਂ ਤੇ ਅਠਾਰਾਂ ਜਿਹੜੇ ਨੰਬਰ ਹੋਣਗੇ ਇਸ ਮੈਚ ਦੇ।
ਮਿਲਖਾ ਬੱਦਰੀ ਵਾਲਾ ਕਹਿੰਦਾ ਵੀ ਮੇਰੀ ਪੱਕੀ ਯਾਰੀ ਹੈ ਸਾਡੇ ਦਾਰਾਪੁਰੀ ਹੈਰੀ ਦੇ ਨਾਲ। ਮਾਰ ਦਿਓ ਵਿਸਲ ਤੇ ਗਰਾਊਂਡ ਕਲੀਅਰ ਕਰ ਦਿਓ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਕੋਟ ਸੁਖੀਆ ਤੇ ਦੂਸਰੇ ਪਾਸੇ ਕਹਿੰਦੇ ਲੋਹਗੜ੍ਹ ਦੀ ਟੀਮ ਦੇ ਦਰਮਿਆਨ ਐਨ ਸਿਰੇ ਦਾ ਮੈਚ ਖੇਡਿਆ ਜਾਣਾ ਹੈ। ਪੀਰ ਬਾਬਾ ਬੁੱਲੇ ਸ਼ਾਹ ਦੀ ਯਾਦ ਵਿੱਚ ਅੱਜ ਦਾ ਇੱਕ ਕਬੱਡੀ ਕੱਪ ਹੈ। ਐਨ ਗੱਲਾਂ ਟਿਕਾਣੇ ਲੱਗਣਗੀਆਂ। ਜਿੰਨੇ ਵੀ ਵੀਰ ਖੇਡ ਕਬੱਡੀ ਨਾਲ ਜੁੜੇ ਆ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੁਸੀਂ ਬਿਨਾਂ ਲਾਲਚ ਤੋਂ ਖੇਡ ਕਬੱਡੀ ਨੂੰ ਪਿਆਰ ਕਰਦੇ ਹੋ, ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਸਾਡੀ ਖੇਡ ਕਬੱਡੀ ਤੇ ਖਿਡਾਰੀਆਂ ਦਾ ਮਾਣ ਵਧਾਉਂਦੇ ਹੋ, ਤੁਹਾਡਾ ਵੱਡੇ ਪੱਧਰ ਤੇ ਧੰਨਵਾਦ ਹੈ। ਜਿਹੜੇ ਵੀਰ ਲਾਈਵ ਦੇ ਵਿੱਚ ਆਨੰਦ ਮਾਣਦੇ ਆ, ਉਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਸਤਿਕਾਰ, ਤੇ ਜਿਹੜੇ ਐਨ ਆਰ ਆਈ ਵੀਰਾਂ ਨੇ ਲੱਖਾਂ ਰੁਪਈਆ ਇਸ ਮੇਲੇ ਲਈ ਦਿੱਤਾ, ਉਹਨਾਂ ਦਾ ਵੀ ਵੱਡੇ ਪੱਧਰ ਤੇ ਗਹਿ ਗੱਡਵਾਂ ਧੰਨਵਾਦ। ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ ਮੈਚ, ਇੱਕ ਪਾਸੇ ਲੋਹਗੜ੍ਹ, ਇੱਕ ਪਾਸੇ ਕੋਟ ਸੁਖੀਆ। ਲੈ ਵੀ ਤਾਰੀ ਵੇਖ ਨਜ਼ਾਰਾ, ਪਹਿਲੀ ਰੇਡ ਕਿਸ ਚੋਬਰ ਦੇ ਹਿੱਸੇ?
ਲਾ ਪਹਿਲੀ ਕਬੱਡੀ ਬਰਾੜ ਪਾ ਗਿਆ ਕੋਟ ਸੁਖੀਆ ਪਿੰਡ ਵਾਲਾ। ਪਹਿਲੀ ਕਬੱਡੀ ਅੱਜ ਭਾਗਾਂ ਭਰੀ ਧਰਤੀ ਹੈ, ਜਿੱਥੇ ਉਸਤਾਦ ਨਾਲ ਬੋਲਣ ਦਾ ਵੀ ਮੌਕਾ ਮਿਲ ਗਿਆ ਹੈ। ਲਓ ਸਾਹਮਣੇ ਹੁਣ ਚਾਰ ਜਾਫੀ ਤਿਆਰ ਹੈ, ਹੈਰੀ ਦਾਰਾਪੁਰੀਆ, ਆਓ ਕੰਡਿਆਲ ਵਾਲਾ ਹੈਪੀ ਪਹਿਲਾ ਜੱਫਾ ਲਾ ਪਾਵੇਗਾ।
ਡੇਢ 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 ਵਾਲਾ ਪਹਿਲਾ ਜੱਫਾ ਰੱਖ ਲਿਆ ਧੌਣ ਤੇ ਹੱਥ। ਆਓ ਨਹੀਂ ਰੀਸਾਂ ਬਰਾੜ, ਗੱਲ ਟਿਕਾਣੇ ਲੱਗੀ ਪਈ ਹੈ ਕਿ ਜਿਹੜਾ ਕਰਦਾ ਪਹਿਲ ਤੇ ਜੇਤੂ ਬਣਦਾ ਮੇਲੇ ਦਾ, ਅਣਖ ਦਵਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਇੱਕ ਪਾਸੇ ਧੰਮੂ ਕੋਟਸਕੀ ਵਾਲਾ, ਇੱਕ ਪਾਸੇ ਰਿਸ਼ਪਾਲ ਮਾਣੂ ਕੇ ਗਿੱਲਾਂ ਵਾਲਾ, ਟੱਕਰ ਸਿਰੇ ਦੀ ਆ। ਇਹ ਅਥਰੇ ਘੋੜੇ ਆ, ਇਹ ਅਥਰੇ ਘੋੜੇ ਆ, ਇਹ ਅਥਰੇ ਘੋੜੇ ਆ, ਆ ਬਰੋਬਰ ਦੇ ਆ ਮੇਰੇ ਮਿੱਤਰੋ। ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ, ਜ਼ੋਰ ਪਰਖਿਆ ਜਾਣਾ ਅੱਜ ਤੇਰੇ।
ਲਾ ਕਹਿੰਦੇ ਕੌਣ ਇਸ ਵੇਲੇ ਟੋਸੇ ਵਾਲਾ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਕੌਡੀ ਪਾ ਰਿਹਾ ਹੈ। ਹੁਣ ਚਾਰ ਜਾਫੀ ਤਿਆਰ ਹੈ, ਬੁੱਟਾ ਉਮਰੀਏ ਦਾ ਇਲਾਕੇ ਦਾ ਵੱਡਾ ਬੁਲਾਰਾ ਮੇਰੇ ਵੀਰੋ ਅੱਜ ਪੁੱਜ ਗਿਆ। ਲਓ ਦੇਖੋ ਹੈਰੀ ਦਾਰਾਪੁਰੀਆ ਤੇ ਇੰਦਰਜੀਤ ਟੂਸੇ ਵਾਲਾ।
ਆਓ ਇੰਦਰਜੀਤ ਟੂਸੇ ਵਾਲਾ, ਆਹ ਮਾਈਕ ਦੀ ਥੋੜੀ ਆਵਾਜ਼ ਖੋਲ ਸਕਦੇ ਵੀਰ, ਆਹ ਫਾਈਨਲ ਦਾ ਨਜ਼ਾਰਾ ਲੈ ਲਈਏ। ਉਹ ਬੰਦੇ 'ਚ ਬੰਦਾ ਵੱਜਦਾ ਵੇਖ ਲਈਏ ਸੋਹਣਿਆ, ਐਨ ਚੋਟੀ ਦਾ ਮੈਚ। ਓਏ ਤੰਦੂਰ 'ਚ ਕੋਲੇ ਪੈ ਲੈਣ ਦੇ, ਆਹ ਮੈਚ ਨੇ ਦੁੱਖ ਤੋੜਨੇ ਆ। ਐਨ ਸਿਰਾ ਲੱਗਾ ਪਿਆ, ਇੱਕ ਪਾਸੇ ਲਾਠਾ ਮਾਣੂਕੇ ਗਿੱਲਾਂ ਵਾਲਾ, ਰੇਸ਼ਮ ਕਹਿੰਦੇ ਸਲੀਣੇ ਵਾਲਾ ਚੋਬਰ ਕਬੱਡੀ ਪਾ ਰਿਹਾ। ਕੈਨੇਡਾ ਤਗੜਾ ਖੇਡ ਆਇਆ, ਉਧਰਲੇ ਬੰਨੇ ਕੌਣ ਕੌਣ ਇਹ ਧੰਮੂ ਆ ਕੋਟਸੂਗੀ ਵਾਲਾ। ਸਿਰੇ ਦਾ ਮੈਚ ਚੱਲਦਾ, ਧੰਮੂ ਬੰਦੇ ਫੜਨੇ ਪੈਣੇ ਆ, ਹੱਥ ਪੈਰ ਮਾਰਿਆ ਕੁਝ ਨਹੀਂ ਬਣਦਾ, ਹੱਥ ਪੈਰ ਮਾਰਿਆ ਨਹੀਂ ਕੋਈ ਬਣਦਾ ਡਰਾਈਵਰ ਗੱਡੀ ਦਾ। ਤੇ ਕੋਰਟ ਕਚਹਿਰੀ ਗੁੱਸਾ ਬੋਲੇ ਤੀਵੀਂ ਛੱਡੀ ਦਾ, ਲੌਂਗ ਰੋਡ ਤੇ ਟਾਇਰ ਬੋਲਦਾ ਵਧੀਆ ਗੱਡੀ ਦਾ, ਡੱਟ ਖੋਲੇ ਤੋਂ ਪਤਾ ਲੱਗਦਾ ਘਰ ਦੀ ਕੱਢੀ ਦਾ। ਆਹ ਸਾਰੀਆਂ ਚੀਜ਼ਾਂ ਕਰਦੇ ਪਾਸੇ ਵੱਖਰਾ ਨਜ਼ਾਰਾ ਖੇਡ ਕਬੱਡੀ ਦਾ। ਉਹ ਕਹਿੰਦੇ
ਵੱਖਰਾ ਵੱਖਰਾ ਨਜ਼ਾਰਾ ਖੇਡ ਕਬੱਡੀ ਦਾ।
ਸਾਢੇ ਸੋਲਾਂ ਤੇ ਸਤਾਰਾਂ ਨੰਬਰ ਹੋਣਗੇ ਆ ਮੈਚ ਦੇ। ਲਓ ਸਾਹਮਣੇ ਦਾਰਾਪੁਰੀਆ ਹੈਰੀ, ਐਨ ਚਿੱਠੀ ਲੰਡਨੋਂ ਲਿਖਦਾ ਤਾਰਾ।
ਉਧਰ ਸਾਡਾ ਭਰਾ ਹੈ ਕਹਿੰਦੇ ਪ੍ਰਸਿੱਧ ਕਬੱਡੀ ਖਿਡਾਰੀ ਤਰਸੇਮ ਸਰਪੰਚ ਰੰਡਿਆਲਾ, ਰੰਡਿਆਲਾ ਗਰੁੱਪ ਦਾ ਧੰਨਵਾਦ ਕਰਦੇ ਆ। ਮੁੱਚਰ ਸਾਡਾ ਭਰਾ ਵੱਡੇ ਪੱਧਰ ਤੇ ਹਾਜ਼ਰੀ ਵੀ ਭਰ ਕੇ ਗਏ ਆ ਤੇ ਲਾਈਵ ਆਨੰਦ ਮਾਣਦੇ, ਧੰਨਵਾਦ। ਟੂਸਿਆਂ ਵਾਲਾ ਇੱਧਰ ਵੱਡਾ ਭਰਾ ਸਿਮਰ ਕਹਿੰਦਾ ਵੀ ਸਾਡਾ ਭਰਾ ਸਾਡਾ ਭਾਈਆ। ਉਧਰ ਗੁਰਦੀਪ ਚੀਮਾ ਫਰਾਂਸ ਵਾਲਾ, ਫਰਾਂਸ ਦੇ ਵਿੱਚ ਮਿਲਿਆ, ਫੇਰ ਕਹਿੰਦੇ ਟਾਂਡੇ ਰਾਮ ਸਾਹਿਬ ਦੇ ਵਿੱਚ ਮਿਲਿਆ, ਬੜੇ ਪਿਆਰ ਬਖਸ਼ੇ ਆ। ਇਧਰ ਸਿਮਰ ਉਹਨਾਂ ਨਾਲ ਗੂੜੀਆਂ ਰਿਸ਼ਤੇਦਾਰੀਆਂ ਨੇ। ਤਾਰੀ ਕਬੱਡੀ ਪੈ ਗਈ ਸੋਹਣਿਆ।
ਲਾਓ ਇੰਦਰਜੀਤ ਸਿੰਘ ਟੂਸਿਆਂ ਵਾਲਾ ਕਬੱਡੀ ਪਾ ਰਿਹਾ ਹੈ। ਫਾਈਨਲ ਮੈਚ ਹੈ ਖੇਡਿਆ ਜਾ ਰਿਹਾ DHARAMKOT ਦਾ ਹੈ, ਪਰ ਦੇਖੋ ਸਾਹਮਣੇ ਪੁਆਇੰਟ ਇੰਦਰਜੀਤ ਸਿੰਘ ਟੂਸਿਆਂ ਵਾਲਾ ਹੈ। ਚਿੱਠੀ ਲੰਡਨੋਂ ਲਿਖਦਾ ਤਾਰਾ, ਪਿੰਡ ਦਾ ਹਾਲ ਸੁਣਾ ਦੀ ਯਾਰਾ, ਕੌਣ ਕੌਣ ਖੇਡੇ ਪਿੰਡ ਵਿੱਚ ਖੇਡ ਕਬੱਡੀ ਦੀ, ਭੁੱਲਦੀ ਨਹੀਂ ਵੀਰਿਆ ਸ਼ੋਅ ਘਰ ਦੀ ਕੱਢੀ ਦੀ।
ਆਓ ਸਾਹਮਣੇ ਸਾਹਮਣੇ ਟਾਈਮ ਕਸੂਤਾ ਜਾ ਹੋਇਆ ਪਿਆ, ਨਾ ਕਹਿ ਚੰਦਰਿਆ। ਆਓ ਸਾਹਮਣੇ ਸਿਰੇ ਦਾ ਮੈਚ ਚੱਲਦਾ ਮੇਰੇ ਮਿੱਤਰੋ। ਇੱਕ ਪਾਸੇ ਕੌਣ ਰੇਸ਼ਮ ਸਲੀਣੇ ਵਾਲਾ, ਇੱਕ ਪਾਸੇ ਕਹਿੰਦੇ ਲਾਠਾ ਮਾਣੂ ਕੇ ਗਿੱਲਾਂ ਵਾਲਾ। ਉਹ ਚਿੱਟੀਆਂ ਨਿੱਕਰਾਂ ਚਿੱਟੀਆਂ ਨਿੱਕਰਾਂ ਚਿੱਟੀਆਂ ਨਿੱਕਰਾਂ ਵਾਲੇ ਖਹਿੰਦੇ ਤੁਰੇ ਆਉਂਦੇ ਆ ਮੱਲ,
ਖਹਿੰਦੇ ਤੁਰੇ ਆਉਂਦੇ ਆ। ਕਰਤਾ ਕਹਿਰ ਚੋਬਰੇ ਨੇ ਜੋ ਫੌਜ ਕਿਲੇ ਨੂੰ ਧੋਦੀ, ਗੱਲ ਰਾਜੇ ਖੇਲੇ ਦੀ
ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਵੱਜ ਲੈਣ ਦੇ ਬੰਦੇ 'ਚ ਬੰਦਾ ਬਿੱਲਿਆ, ਸਾਨਾਂ ਨਾਲ ਸਾਨ ਭਿੜ ਸਕਦੇ ਐ, ਸੱਪ ਦੀ ਖੁੱਡ 'ਚ ਸੱਪ ਵੜ ਸਕਦਾ, ਚੂਹੇ ਚਕੁੰਦਰਾਂ ਵੜ ਜਾਂਦੀਆਂ ਪਰ ਨਿਕਲਦੇ ਨਹੀਂ। ਇਹ ਖੇਡ ਕਬੱਡੀ ਐ। ਵੱਡਾ ਮੇਲਾ DHARAMKOT ਦੇ ਵਿੱਚ ਚੱਲਦਾ, ਪੀਰ ਬਾਬਾ ਬੁੱਲੇ ਸ਼ਾਹ ਦੀ ਯਾਦ ਹੈ ਤੇ ਵੱਡਾ ਮੇਲਾ ਇਹ ਬੰਦੇ ਕਹਿੰਦੇ ਬਰਾੜ ਕਬੱਡੀ ਪਾਉਣ ਲਈ ਵਾਧਾ। ਬਾਜੇ ਦੇ ਹਰਜੀਤ ਦੇ ਰਿਕਾਰਡ ਕਬੱਡੀ ਦੀ ਦੁਨੀਆ ਵਿੱਚ ਬੋਲੇ ਆ। ਇਧਰ ਸਰਦਾਰ ਲਖਵਿੰਦਰ ਸਿੰਘ ਜੀ ਐਸਐਚਓ ਸਾਹਿਬ ਬੈਠੇ ਆ। ਪੜਾਣੇ ਪਿੰਡ ਦੀ ਤੂਤੀ ਬੋਲੀ ਆ ਕਬੱਡੀ ਦੀ ਦੁਨੀਆ ਵਿੱਚ। ਵੱਡੇ ਮੱਲ ਸਮੇਂ ਦੇ ਹਾਣੀ ਬਣ ਕੇ ਖੇਡੇ। ਆਓ ਪੈਂਦੀ ਹੋਈ ਰੇਡ ਕਮਾਈਆਂ ਦੇ ਵਿੱਚ ਮੇਰਾ ਬਾਬਾ ਨਾਨਕ ਪੀਰ ਪਾਤਸ਼ਾਹ ਬਰਕਤ ਪਾਵੇ। ਇਸੇ ਤਰ੍ਹਾਂ ਤੁਸੀਂ ਖੇਡ ਕਬੱਡੀ ਨਾਲ ਜੁੜੇ ਰਹੋ।
ਦੇਖੋ ਇਹ ਪਲੇਅਰ ਬਿਲਕੁਲ ਠੀਕ ਹੈ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਉਹਨਾਂ ਕਬੱਡੀ ਦੇ ਖਿਡਾਰੀਆਂ ਤੇ। ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬਿੱਲਾ ਗਾਲਬ ਨੂੰ ਜਿਹੜਾ ਬੁਲਟ ਮੋਟਰਸਾਈਕਲ ਦਿੱਤਾ ਜਾਣਾ, ਜਸ ਸਵੀਰ ਤੇ ਤਰਨਾ ਹਾਸ ਨਿਵਾਸ ਸਾਹਿਬ ਸਮਰਾ ਨਾਲ ਗੁਰਪ੍ਰੀਤ ਮੋਹਾਲੀ ਤੇ ਮਿੱਠੂ ਯੂ ਐਸ ਏ, ਵਿੱਕੀ ਸਮਰਾ ਤੇ ਕੁਲਦੀਪ ਸਮਰਾ ਅੰਮ੍ਰਿਤ ਜਗਰਾਓ। ਇਹ ਸਾਡੇ ਵੀਰ ਕਹਿੰਦੇ ਆ ਵੀ ਅਮਰਗੜ੍ਹ ਕਲੇਰਾਂ ਦੇ ਵਿੱਚ ਗਾਲਬ ਦੇ ਬਿੱਲੇ ਦਾ ਬੁਲਟ ਮੋਟਰਸਾਈਕਲ ਨਾਲ ਵੱਡਾ ਸਨਮਾਨ ਕੀਤਾ ਜਾਵੇਗਾ। ਮੁਬਾਰਕਾਂ ਵੀ ਹੈ। ਕੌਡੀ ਪੈ ਗਈ ਉਸਤਾਦ ਜੀ, ਕਰ ਗਏ ਗੱਲ, ਅਰਸ਼ ਆ ਗਿਆ।
ਅਰਸ਼ ਕਹਿੰਦੇ ਲੋਹਗੜੀਆ ਕਬੱਡੀ ਪਾਉਣ ਦੇ ਲਈ ਵਾਧਾ। ਮੈਨੂੰ ਵੀ ਤਗੜਾ ਖੇਡਿਆ ਸਾਡਾ ਵੀਰ। ਰੇਸ਼ਮ ਇੰਦਗੜੀਏ ਦੀਆਂ ਯਾਦਾਂ ਨੇ ਔਰ ਸ਼ਾਂਤੀ ਵੀ ਸਾਡਾ ਭਰਾ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਔਰ ਕਹਿੰਦੇ ਯਾਦ ਕਰੀਏ ਉਹਨਾਂ ਖਿਡਾਰੀਆਂ ਨੂੰ ਜਿਨ੍ਹਾਂ ਨੇ ਆਪਣੇ ਸਮੇਂ ਦੇ ਪੈਰ ਦੇ ਵਿੱਚ ਕਹਿੰਦੇ ਬਹੁਤ ਤਗੜੀ ਕਬੱਡੀ ਖੇਡੀ ਹੈ। ਆ ਯਾਰ ਵੀ ਪੱਕੇ ਆ, ਪਰ ਗਰਾਊਂਡ ਦੇ ਵਿੱਚ ਖਹਿਣਾ ਪੈਂਦਾ, ਉਹ ਗਰਾਊਂਡ ਦੇ ਵਿੱਚ ਖਹਿਣਾ ਪੈਂਦਾ। ਆਹ ਲੋਹਗੜੀਆ ਕਹਿੰਦੇ ਕਮਾਲ ਕਰ ਗਿਆ। ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਨਾ ਵਕਤ ਰੋਕਿਆ ਰੁਕਦਾ ਏ, ਨਾ ਜ਼ੋਰ ਚੱਲੇ ਤਕਦੀਰਾਂ ਤੇ, ਉਹ ਕਦੇ ਭੁਲਾਇਆ ਭੁੱਲ ਨਹੀਂ ਹੋਣੇ ਜੋ ਬਹਿ ਗਏ ਵਿੱਚ ਤਸਵੀਰਾਂ ਦੇ। ਸਾਰੇ ਨੌਜਵਾਨ ਮੁੰਡਿਆਂ ਦਾ ਧੰਨਵਾਦ ਹੈ ਪੀਰ ਬਾਬਾ ਅਬਦੁੱਲੇ ਸ਼ਾਹ ਦੀ ਪ੍ਰਬੰਧਕ ਕਮੇਟੀ ਦਾ। ਸਿਮਰ ਬਾਈ ਨੇ ਬਹੁਤ ਵੱਡਾ ਪਿਆਰ ਦਿੱਤਾ, ਧੰਨਵਾਦ। ਬਰਾੜ ਦੀ ਰੇਡ ਤੇ ਤਾਰੀ ਕਰੀ।
ਲਾ ਇਸ ਵੇਲੇ ਆ ਤੁਹਾਡੇ ਇਲਾਕੇ ਦਾ, ਤੁਹਾਡੇ ਗਵਾਂਢੀ ਪਿੰਡਾਂ ਦਾ ਮੁੰਡਾ, ਪਰ ਸਾਹਮਣੇ ਪੁਆਇੰਟ ਬਰਾੜ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆ ਗਿਆ ਮੁੰਡਾ ਫੋੜਾਂ ਦਾ ਜੇਤੂ ਮੇਰੇ ਵੀਰੋ। ਇਸ ਵੇਲੇ ਕਹਿੰਦੇ ਮੋਟਰਸਾਈਕਲ ਦਾ ਜੇਤੂ, ਇਹਦੀ ਭਾਜ ਵੀ ਵੱਖਰੀ ਹੈ ਔਰ ਚਾਰ ਜਾਫੀ ਤਿਆਰ ਹੈ। ਇੱਕ ਕਹਿੰਦੀ ਤੇ ਧੰਮੋ ਹੈ, ਇੱਕ ਤੇ ਮੈਂ ਦੇਖਣਾ ਵੀ ਰਿਸ਼ਪਾਲ ਹੈ। ਮੁਕਾਬਲਾ ਧੰਮੋ ਦੇ ਨਾਲ ਹੋ ਗਿਆ। ਬੱਲੇ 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 ਬੱਲੇ,
ਚੱਕਰ ਰਲ ਗਏ ਲੱਗਦਾ, ਚੱਕਰ ਰਲ ਗਏ, ਚੱਕਰ ਰਲ ਗਏ, ਚੱਕਰ ਰਲ ਗਏ, ਪਰੇ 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 ਪਰੇ। ਆਓ ਜਾਂਦਾ ਵਾਟਾਂ ਵੜਦਾ ਰੇਸ਼ਮ ਸਲੀੜੇ ਵਾਲਾ, ਕੰਡਿਆਲ ਵਾਲਾ ਹੈਪੀ ਵੱਡਾ ਮੱਲ ਹੈ, ਲਾਗੇ ਕੰਡਿਆਲ ਪਿੰਡ ਹੈ, ਸਾਡੇ ਭਰਾ ਸੁੱਖੇ ਦਾਸ ਦਾ ਪਿੰਡ ਹੈ, ਖੇਡ ਕਬੱਡੀ ਦੇ ਵੱਡੇ ਬੁਲਾਰੇ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਆਹ ਬਰਾੜ ਹੈ ਮੇਰੇ ਮਿੱਤਰੋ, ਉਹ ਸੀ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ, ਅੱਖੀਆਂ ਤੋਂ ਦੂਰ ਗਿਆ ਬੰਨ ਕੇ ਲਾੜੀ ਮੌਤ ਦਾ ਗਾਨਾ। ਉਹਦੇ ਇੱਕ ਇੱਕ ਨਖਰੇ ਤੇ ਜੱਗ ਲੁੱਡੀਆਂ ਪਾਉਂਦਾ ਸੀ, ਮੋਰ ਵੀ ਸ਼ਰਮਾ ਜਾਂਦੇ ਜਦੋਂ ਜੱਟ ਪਹਿਲਾਂ ਪਾਉਂਦਾ ਸੀਗਾ। ਉਧਰਲੇ ਬੰਨੇ ਕਹਿੰਦੇ ਕੰਡਿਆਲ ਵਾਲਾ ਉਹ ਸਾਹਮਣੇ
ਲਾਓ ਕੰਡਿਆਲ ਵਾਲਾ,
ਕੰਡਿਆਲ ਵਾਲਾ ਐਸ ਜੋ ਸਾਹਿਬ ਐ ਨੂਰ ਲੈ ਜਿਵੇਂ ਮਲੱਪਾ ਵਾਲਾ ਕੱਟਾ ਨੂੜੀਦਾ, ਐਂ ਹੀ ਕਰਦੇ ਹੁੰਦੇ ਆ ਬਗਾਨੇ ਪੁੱਤ ਬਿੱਲਿਆ, ਐਂ ਹੀ ਕਰਦੇ ਹੁੰਦੇ ਆ।
ਲਾ ਇਸ ਵੇਲੇ ਲੋਹਗੜ੍ਹ ਅਰਸ਼ ਤੇ ਰਿਸ਼ਪਾਲ ਬਾਰੋਕੇ ਵਾਲਾ, ਇਹ ਦੋਵੇਂ ਖਿਡਾਰੀਆਂ ਦੇ ਦਰਮਿਆਨ ਟੱਕਰ ਹੋਈ ਹੈ।
ਉਧਰ ਕਹਿੰਦੇ ਅਰਸ਼ ਦੇ ਨਾਨਕੇ ਪਿੰਡ ਮੇਲਾ ਚੱਲਦਾ, ਸਾਡਾ ਵੀਰਾ ਹਰਜਿੰਦਰ ਮਾਨ ਕਿਟਲੀ, ਅਰਸ਼ ਦੇ ਮਾਮਾ ਜੀ, ਉਹ ਵੀ ਲਾਈਵ ਦੇਖਦੇ ਆ, ਧੰਨਵਾਦ ਕਰਦੇ ਆ ਸਾਡੇ ਵੀਰ ਵਿਸ਼ੇਸ਼ ਤੌਰ ਤੇ ਤਤਾਰੀਏ ਵਾਲੇ ਤੋਂ, ਉਹਨਾਂ ਦਾ ਵੀ ਧੰਨਵਾਦ। ਕੁਝ ਸਮਾਂ ਇਸ ਮੈਚ ਦਾ ਬਾਕੀ ਹੈ। ਧੰਮੋ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ ਮੇਰੇ ਮਿੱਤਰੋ, ਕਿਉਂਕਿ ਥੋੜੀ ਸੱਟ ਸਾਡੇ ਉਧਰਲੇ ਬੰਨੇ ਵੀਰ ਦੇ ਲੱਗੀ ਹੈ ਢੂਸਿਆਂ ਵਾਲੇ ਦੇ। ਬਾਬਾ ਮਿਹਰ ਕਰਕੇ ਤੇ ਸੱਟ ਪੇਟ ਨਾ ਲੱਗੇ, ਸਾਰੇ ਆਪਦੇ ਖੇਡਦੇ ਜਾਣ। ਜਦੋਂ ਜਾਫੀਆਂ ਨੂੰ ਕੌਡੀਆਂ ਪੈ ਪਾਉਣੀਆਂ ਪੈ ਜਾਣ ਤੇ ਗੱਲ ਕਹਿੰਦੇ ਆਓ ਔਖੀ ਹੋ ਜਾਂਦੀ ਮੇਰੇ ਮਿੱਤਰੋ, ਜਿਵੇਂ ਸੋਨੀ ਨੇ ਕਬੱਡੀਆਂ ਪਾਤੀਆਂ ਬਾਗੜੀਆਂ 'ਚ, ਕਿਤੇ ਕਿਤੇ ਕਹਿੰਦੇ ਗੱਲਾਂ ਬੁਲਟ ਜੱਫੇ ਵੀ ਲਾਉਂਦਾ ਹੁੰਦਾ ਤੇ ਦੁਬਰਜੀ ਵਾਲਾ ਵੀ ਜੱਫੇ ਲਾਉਂਦਾ। ਕਬੱਡੀ ਪੈ ਗਈ ਤਾਰੀ।
ਲਾ ਲੋਹਗੜ੍ਹ ਅਰਸ਼ ਫੇਰ ਅੱਜ ਧੰਬੂ ਵੀ ਕੌਡੀਆਂ ਪੌੜੀਆਂ ਪੈ ਗਈ ਐ। ਮੈਚ ਬਹੁਤ ਤਗੜਾ, ਕਿੱਲ ਗੱਡ ਕੇ ਯਾਰਾਂ ਦੇ ਚਿੱਬ ਕੱਢ ਕੇ ਕੀਤੀ ਐ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਆਓ ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ। ਲਾਓ ਸਾਹਮਣੇ ਬੇਲੇ ਨਾਲ ਮੁਕਾਬਲਾ ਹੈ, ਪਰ ਤਗੜਾ ਪੁਆਇੰਟ ਅਰਸ਼ ਲੋਹਗੜ੍ਹੀ ਹੈ ਤੇ ਕੱਢਣਾ ਰੁਮਾਲ ਦੇ ਗਿਆ, ਆਪ ਬਹਿ ਗਏ ਵਲਾਇਤ ਵਿੱਚ ਜਾ ਕੇ ਕੱਢਣਾ ਰੁਮਾਲ ਦੇ ਗਿਆ।
ਆ ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ, ਆਪਾਂ ਥੋੜਾ ਸਾਈਡ ਤੇ ਆ ਜਾਈਏ।